ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਡੇਰੇ ਤੇ ਹੀ ਆ, ਕੰਮ ਉਹ ਠੰਡਾ ਥੋੜਾ ਜਿਹਾ ਅੱਜ, ਤੁਹਾਨੂੰ ਪਤਾ ਹੀ ਆ ਨਾ, ਜਿਵੇਂ ਕੱਲ ਸਾਰੇ ਆਲੇ ਦੁਆਲੇ ਜਿੰਨੇ ਵੀ ਹੋਏ ਮੌਸਮ ਨੇ ਬਹੁਤ ਗੜਬੜ ਕਰੀ ਆ। ਬਾਕੀ ਕਈ ਅਸ਼ੋਕ ਨਗਰ ਹੋ ਗਿਆ ਐਮਪੀ ਦੇ ਵਿੱਚ ਹਨਾ, ਕਈ ਜਗ੍ਹਾ ਉਰੇ ਵੀ ਬਾਈ ਗੁਜਰਾਤ ਦੇ ਵਿੱਚ ਵੀ ਕਈ ਵਾਰ ਕਈ ਜਗ੍ਹਾ ਤਾਂ ਗੜੇਮਾਰੀ ਹੋਈ ਆ ਬਹੁਤ। ਬਾਕੀ ਤੁਸੀਂ ਅਸ਼ੋਕ ਨਗਰ ਦੇ ਵਿੱਚ ਤਾਂ ਆਪਣਾ ਰਣਜੀਤ ਬਾਈ ਆ ਸਪੇਅਰ ਪਾਰਟ ਵਾਲਾ, ਉਹਨੇ ਵੀਡੀਓ ਕਾਲ ਲਾਈ ਆ, ਰਸਪੇ ਉਹਦੀਆਂ ਬੀੜ ਦਿਖਾਈਆਂ ਵੀਡੀਓ ਆ ਵੀ ਸਰੋਂ ਦੇਖ ਲਓ ਤੁਸੀਂ ਝਾੜ ਕੇ ਸਿੱਟਤੀਆਂ, ਜਿਹੜੀਆਂ ਸੁੱਕੀਆਂ ਤੀਆਂ ਜਮਾਂ ਹੀ ਖਤਮ ਕਰਕੇ ਸਿੱਟਤੀਆਂ। ਬੌਲਾ ਬਾਈ ਪੱਕੀ ਫਸਲ ਤੇ ਹਨਾ ਮਾਰ ਪਈ ਐਤਕੀ। ਬਾਕੀ ਪੰਜਾਬ ਦੇ ਵਿੱਚ ਵੀ ਆਪਣੀ ਕਈ ਜਗ੍ਹਾ ਹੋਇਆ, ਮੈਨੂੰ ਜਗਰਾਵਾਂ ਪਤਾ ਨਹੀਂ ਕਿਹੜਾ ਪਿੰਡ ਆ, ਬਾਈ ਨੇ ਇੱਕ ਨੇ ਵੀਡੀਓ ਭੇਜੀ ਵੀ ਉੱਧਰ ਵੀ ਬਹੁਤ ਗੜੇ ਪਏ ਆ, ਹਨੇਰੀ ਉਹ ਲਿਆਂਦੀ ਪਈ ਆ। ਵਾਹਿਗੁਰੂ ਮਿਹਰ ਰੱਖੇ ਬਾਈ ਹਨਾ, ਕਿਸਾਨਾਂ ਦੇ ਵਿਚਾਰਿਆਂ ਦੇ ਨੁਕਸਾਨ ਕਿੰਨਾ ਹੋਣਾ ਹੈ ਹਨਾ ਫਸਲ ਦਾ। ਪੱਕੀ ਆਪਣੇ ਵੀ ਕਈ ਜਗ੍ਹਾ ਏਰੀਆ ਦੇ ਵਿੱਚ ਕਣਕ ਗਿਰ ਗਈ। ਬਾਕੀ ਤੁਸੀਂ ਦੱਸਿਓ ਬਾਈ ਕਮੈਂਟ ਕਰਕੇ ਜ਼ਰੂਰ ਹਨਾ ਵੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਨੁਕਸਾਨ ਹੋਇਆ। ਅੱਜ ਤਾਂ ਖੜੇ ਹੀ ਆ ਵੀਰੇ, ਅੱਜ ਹੈਗਾ ਇੱਕ ਐਤਵਾਰ, ਮੰਡੀ ਬੰਦ ਆ ਕਹਿੰਦੇ। ਕੱਲ ਕੁਛ ਮੀਂਹ ਕਰਕੇ ਕੁਛ ਹਰੀਆਂ ਕਣਕਾਂ ਬਾਈ ਤੁਸੀਂ ਦੇਖਦੇ ਹੀ ਆ ਨਾ, ਵੱਢਦੇ ਆ ਤਾਂ ਮੱਖੀ ਵਿੱਚ ਆਈ ਜਾਂਦੀ ਆ, ਉਹਦੇ ਕਰਕੇ ਟਲੀ ਜਾਂਦੇ ਆ, ਕਹਿੰਦੇ ਮੱਖੀ ਬਹੁਤ ਆਉਂਦੀ ਹੈ, ਪੁਤਲੀ ਪੁਤਲੀ ਕਹਿੰਦੇ ਆ ਆਪਾਂ, ਮੱਖੀ ਕਹਿ ਦਿੰਦੇ ਆ, ਕਈ ਜੇ ਅਲੱਗ ਅਲੱਗ ਕਹੀ ਜਾਂਦੇ ਆ। ਬਾਕੀ ਅੱਜ ਤਾਂ ਫਿਰ ਵੱਢਣ ਗਏ ਹੀ ਨਹੀਂ, ਖੜੇ ਹੀ ਆ, ਜਿਹਦੇ ਮਾੜੇ ਮੋਟੇ ਪੈਸੇ ਪੂਏ ਰਹਿਣ ਤੇ ਉਹ ਇਕੱਠੇ ਕਰ ਲਿਆ ਏ। ਬਾਕੀ ਆਪਣਾ ਮਿੱਤਰ ਆ ਇੱਕ ਉਰੇ ਬਾਈ ਵਿੱਘੇ ਪਰਸੋਂ ਜਿਹਦੇ ਵੱਢੇ ਤੇ ਹਨਾ, ਉਹਨੇ ਅੱਜ ਪੀਜ਼ਾ ਪਾਰਟੀ ਸਾਜਰੇ ਹੀ ਕਹਿੰਦਾ ਵੀ ਸਰਦਾਰ ਕੀ ਖਾਓਗੇ, ਮੈਂ ਕਿਹਾ ਵੀ ਗੁਜਰਾਤ ਦਾ ਪੀਜ਼ਾ ਚੈੱਕ ਕਰਕੇ ਦੇਖਾਂਗੇ, ਤਾਂ ਬੰਦਾ ਪੀਜ਼ਾ ਪੂਜਾ ਲੈ ਕੇ ਬਾਈ ਸਾਨੂੰ ਖਿਲਾ ਕੇ ਗਿਆ ਸਵੇਰੇ ਹੀ। ਪਰਸੋਂ ਜਿਹੜਾ ਤੁਸੀਂ ਜੀਰੇ ਦੇਖੇ ਹੋਣੇ ਵੀਡੀਓ ਨਾ, ਜੀਰੇ ਦੇ ਵਿੱਚ ਭਾਰਾ ਜਿਹਾ ਮੁੰਡਾ ਦਾ, ਉਹਦੇ ਪੀਜ਼ਾ ਪਾਰਟੀ ਕਰੀ ਵੀ ਸਾਨੂੰ ਅੱਜ। ਪੀਜ਼ਾ ਪੂਜਾ ਖਾ ਕੇ ਬਾ ਕਾਹਦਾ ਪੀਜ਼ਾ ਖਾਧਾ ਮੈਂ ਜਿਹਾ ਖਾਂਦੀ ਸਾਰੇ ਦੁਪਹਿਰੇ ਨੂੰ ਸਾਰੇ ਦੋ ਦੋ ਘੰਟੇ ਸੌਂ ਲਏ। ਹੁਣ ਟਾਈਮ ਹੋ ਗਿਆ ਸਾਢੇ ਤਿੰਨ ਦਾ, ਉੱਠ ਕੇ ਮਾੜਾ ਮੋਟਾ ਆਲੇ ਦੁਆਲੇ ਦੇਖਿਆ ਕੰਮਕਾਰ, ਘੁੰਮ ਕੇ ਚਾਹ ਚੂਹ ਪੀਤੀ, ਹੁਣ ਮਾੜਾ ਜਿਹਾ ਸਰੀਰ ਚੱਲਿਆ। ਬਾਕੀ ਤੁਹਾਨੂੰ ਪਤਾ ਹੀ ਆ ਨਾ ਬਾਈ, ਐਤਕੀ ਥੋੜੀ ਜੀ ਕੰਮ ਦੀ ਪੋਜੀਸ਼ਨ ਜੀ ਸਾਲੀ ਸੈੱਟ ਨਹੀਂ ਲੱਗਦੀ, ਕਿਤੇ ਠੰਡ ਨਹੀਂ ਜਾਂਦੀ ਹੈਗੀ। ਹੁਣ ਤੁਸੀਂ ਹਿਸਾਬ ਲਾ ਲਓ ਦਿਨ 'ਚ ਵੀ ਆ ਧੁੱਪਾਂ, ਹੁਣ ਛਾਵਾਂ 'ਚ ਖੜਾ ਨਾ ਮੈਂ, ਸਾਢੇ ਤਿੰਨ ਚਾਰ ਦਾ ਟਾਈਮ ਆ, ਪੂਰੀ ਠੰਡੀ ਹਵਾ ਲੱਗ ਰਹੀ ਹੈ, ਠੰਡ ਲੱਗਦੀ ਆ। ਜੇ ਧੁੱਪਾਂ 'ਚ ਇਹਨਾਂ ਦਾ ਗਰਮੀ ਲੱਗਦੀ ਆ, ਛਾਵਾਂ 'ਚ ਆ ਜਾਂਦੇ ਤਾਂ ਠੰਡ ਲੱਗਦੀ ਆ। ਪਰ ਇਸ ਵਾਰ ਮੌਸਮ ਦਾ ਨਹੀਂ ਕੋਈ ਪਤਾ ਲੱਗ ਰਿਹਾ ਵੀ ਕੀ ਚੱਕਰ ਆ ਕੀ ਨਹੀਂ। ਬਾਕੀ ਰੱਬ ਦੇ ਰੰਗ ਨਿਆਰੇ ਐਤਕੀ ਦਾਤੇ ਦੇ। ਬਾਕੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਨਾ। ਕਈ ਮੇਰੇ ਵੀਰ ਕਹਿੰਦੇ ਕਮੈਂਟ 'ਚ ਬਾਈ ਸਾਡਾ ਕੋਈ ਨਹੀਂ ਵੀਰੇ, ਮੈਂ ਕਮੈਂਟਾਂ 'ਚ ਨਾ ਸਾਰਿਆਂ ਦਾ ਇੱਕ ਦਿਨ ਕੋਈ ਸਪੈਸ਼ਲ ਵੀਡੀਓ ਬਣਾ ਕੇ ਸਾਰਿਆਂ ਦਾ ਨਾਮ ਲੈ ਕੇ ਵੀਡੀਓ ਪਾਉਂਗਾ, ਚਿੰਤਾ ਨਾ ਕਰਿਓ ਮੇਰਾ ਵੀਰ ਨਾ। ਤੁਹਾਨੂੰ ਪਤਾ ਹੀ ਵੀਰੇ ਥੋੜ੍ਹੇ ਕਮੈਂਟ ਕਮੈਂਟ ਕਨੀ ਨਿਗ ਧਿਆਨ ਮੇਰਾ ਇੱਕ ਤਾਂ ਪੜ੍ਹੇ ਹੋਏ ਕਰਕੇ ਘੱਟ ਉਹ ਕਰਦਾ ਵੀ ਮਾਰ ਖਾਨਾ ਹੈ ਨਾ। ਬਾਕੀ ਧੰਨਵਾਦ ਸਾਰੇ ਸੱਜਣ ਮਿੱਤਰਾਂ ਦਾ ਜਿਹੜੇ ਹੈ ਨਾ ਇੰਨੀ ਸਪੋਰਟ ਕਰਦੇ ਆ, ਬਾਹਰ ਤੋਂ ਵੀ, ਇੰਡੀਆ ਚੋਂ ਵੀ, ਗੁਜਰਾਤ ਚੋਂ ਵੀ। ਹੁਣ ਤੁਸੀਂ ਸਵੇਰੇ ਦੇ ਲਓ ਕਿੰਨਾ ਬਾਈ ਪੰਦਰਾਂ ਗਿਆਰਾਂ ਬਾਰਾਂ ਸੌ ਰੁਪਈਏ ਦੇ ਪੀਜੇ ਹੈ ਨਾ, ਸਾਨੂੰ ਲੈ ਕੇ ਖਿਲਾ ਕੇ ਗਿਆ। ਜੇ ਬਈ ਇਹਨੂੰ ਪਿਆਰ ਤਾਂ ਤਾਂ ਹੀ ਖਿਲਾ ਕੇ ਗਿਆ ਮੁੰਡਾ। ਧੰਨਵਾਦ ਕਰਦੇ ਆ ਉਹਦਾ ਵੀ, ਸਾਡੇ ਸਾਰੇ ਸੱਜਣ ਮਿੱਤਰਾਂ ਦਾ। ਬਾਕੀ ਖੜ੍ਹੇ ਅੱਜ ਅੱਡੇ ਦੀ, ਜਾਣਾ ਜੂਣਾ ਦਾ ਕਿੱਥੇ, ਤਾਂ ਨਜ਼ਾਰੇ ਲੈਂਦੇ ਅੱਜ। ਨਹਾ ਨੂਹ ਲਏ, ਨਹਾਉਣ ਤੋਂ ਬਾਅਦ ਆਪਣਾ ਨੀਂਦ ਕੱਢ ਲਈ, ਪੀਜ਼ਾ ਖਾ ਲਿਆ। ਹੁਣ ਚਾਹਾਂ ਪੀ ਕੇ ਦੇਖਦੇ ਹਾਂ ਕੋਈ ਕੰਮਕਾਰ। ਮਸ਼ੀਨ ਦੀ ਐਨ ਸਾਫ਼ ਸਫਾਈਆ ਕਰੀ, ਡੀਜ਼ਲ ਲੈ ਕੇ ਪਾ ਲੀਆਂ ਦੋ ਕੈਨਾਂ। ਨੰਡ ਬਾਈ ਡੀਜ਼ਲ ਪੰਪ ਕਨੀ ਤਾਂ ਮਸ਼ੀਨ ਗਈ ਨਹੀਂ ਕੱਲ੍ਹ ਦੀ। ਮੈਂ ਕਿਹਾ ਚਲੋ ਵਿਹਲੇ ਖੜ੍ਹੇ ਅੱਜ ਨਾ ਕੰਮ ਦੇ ਵਿੱਚ, ਰਸਤਿਆਂ 'ਚ ਕਿੱਥੇ ਚੱਕੀ ਫਿਰਾਂਗੇ ਕੈਨਾਂ, ਵੀ ਇਹਦੇ ਨਾਲ ਬਿਹਤਰ ਅੱਜ ਖੜ੍ਹੀ ਆ, ਦੋ ਕੈਨਾਂ ਪਾ ਕੇ ਮਰਾਵਾਂਗਾ ਮਜ਼ੇ। ਚਲੋ ਬਾਕੀ ਦਿਖਾਉਣਾ ਤੁਹਾਨੂੰ ਭਜਨ ਬਾਈ, ਉਹਨਾਂ ਦਾ ਮਿਲਾਉਣਾ। ਆਪਾਂ ਕਲੋਨੀ ਚੋਂ ਨਿਕਲ ਗਏ ਹਨਾ, ਮਨਦੀਪ ਬਾਈ ਦਾ ਫੋਨ ਆ ਗਿਆ। ਉਹਦੀ ਅੱਜ ਮਸ਼ੀਨ ਚੱਲਦੀ ਸੀ, ਪਤਾ ਨਹੀਂ ਕਹਿੰਦਾ ਕੀ ਗੱਲ ਹੋ ਗਈ, ਮਸ਼ੀਨ ਖੜ ਗਈ, ਕਲੱਚ ਪਲੇਟ 'ਚ ਦਿੱਕਤ ਆਈ ਆ, ਪਤਾ ਨਹੀਂ ਕਿ ਸ਼ਾਫਟ ਸ਼ੂਫਟ ਨਹੀਂ ਚੱਲ ਚੱਲ ਘੁੰਮਦੀ ਕਹਿੰਦਾ ਕੋਈ। ਮੈਂ ਕਿਹਾ ਚੱਲ ਅਸੀਂ ਆਉਂਦੇ ਆ। ਇਹੀ ਹੁੰਦਾ ਬਾਈ ਹੈ ਨਾ ਵੀ ਚਲੋ ਮੇਰੇ ਕੋਲ ਵਿਚਾਰਾ ਭੱਜਿਆ ਆਉਂਦਾ ਜਾਂ ਆਪਣਾ ਵੀ ਫਰਜ਼ ਬਣਦਾ ਵੀ ਕੋਲ ਜਾਈਏ। ਬਾਕੀ ਤੁਹਾਨੂੰ ਸ਼ਹਿਰ ਦਿਖਾਉਂਦੇ ਆ ਅੱਜ ਗੁਜਰਾਤ ਦੇ। ਆਹ ਦੇਖ ਲਓ, ਇਹੋ ਜਿਹੀਆਂ ਕਣਕਾਂ ਖੜੀਆਂ ਜੀ ਬਿਲਕੁਲ। ਇੱਧਰ ਇੰਡਸਟਰੀ ਏਰੀਆ ਆ ਗਿਆ ਰਾਜਕੋਟ ਸਾਈਡ ਦਾ, ਇੰਡਸਟਰੀ ਏਰੀਆ ਬਹੁਤ ਆ, ਬਹੁਤ ਜ਼ਿਆਦਾ ਫੈਕਟਰੀ ਆ ਗਈ। ਗੋਬਿੰਦਗੜ੍ਹ ਸਾਰਾ ਉਰੇ ਆ ਗਿਆ। ਇਹ ਆ ਗਈ ਮਾਰਕੀਟ ਸਕੂਟਰ ਮੋਟਰਸਾਈਕਲਾਂ ਦੀ। ਅੱਜ ਐਤਵਾਰ ਕਰਕੇ ਬੰਦ ਆ ਮਾਰਕੀਟ ਸਾਰੀ। ਇੱਥੇ ਜ਼ਿਆਦਾਤਰ ਸਕੂਟਰ ਮੋਟਰਸਾਈਕਲਾਂ ਦਾ ਹੀ ਸਮਾਨ ਮਿਲਦਾ, ਜਿਵੇਂ ਰਪੇ ਟਾਇਰ ਵਗੈਰਾ ਹਨਾ, ਗੱਡੀਆਂ ਦੇ, ਮੋਟਰਸਾਈਕਲਾਂ ਦੇ। ਇਹ ਹੁਣ ਆਪਾਂ ਚੱਲੇ ਆ ਮਨਦੀਪ ਬਾਈ ਕੋਲ ਨੂੰ, ਦਿਖਾਉਂਦੇ ਆ ਤੁਹਾਨੂੰ ਅੱਗੇ ਤੋਂ ਜਾ ਕੇ। ਹੁਣ ਮੋਟਰਸਾਈਕਲ ਤੇ ਕਲੱਚ ਪਲੇਟ ਲਈ ਜੱਟ, ਕਲੱਚ ਪਲੇਟ ਖਰਾਬ ਹੋ ਗਈ ਕਹਿੰਦਾ ਮਸ਼ੀਨ ਦੀ। ਮੈਂ ਕਿਹਾ ਚੱਲ, ਕਹਿੰਦਾ ਆ ਜਾ ਤੂੰ ਵੀ ਵਿਹਲਾ ਹੀ ਆ। ਮੈਂ ਕਿਹਾ ਆ ਜਾਣਾ ਬਾਈ, ਕੋਈ ਗੱਲ ਨਹੀਂ ਹੈਗੀ। ਕਿੱਥੇ ਕੁ ਚੱਲਦੀ ਆ ਮੋਲੀ ਥੱਲੇ ਮਸ਼ੀਨ? ਰੋਡ ਪਰੇ ਖੜੀ ਆ, ਰੋਡ ਪਰੇ ਖੜ ਗਈ ਕਹਿੰਦਾ। ਵੱਟਾਂ ਇਹਦੇ ਫੇਰਦੇ ਆ ਬਾਈ ਕਲੱਚ ਪਲੇਟ ਨਾਲ, ਜਾਂ ਵੱਟਾਂ ਵੱਟ ਪਾਉਂਦੇ ਆ ਹਨਾ, ਵੱਟਾਂ ਪਰ ਕਲੱਚ ਪਲੇਟ ਜਾਂਦੀ ਆ। ਆ ਓਏ, ਕਿਆ ਹੋ ਗਿਆ ਓਏ? ਹੈਲੋ, ਕਿਆ ਹੋ ਗਿਆ ਓਏ? ਚਾਰ ਸੌ ਚਾਰ ਸੌ ਕਿੰਨੇ ਨੂੰ? ਤਿੰਨ ਸੌ ਹੋ ਗਿਆ। ਡੀਜ਼ਲ ਭਰਿਆ ਆਣਾ ਕੰਮ ਹੁਣ ਡੀਜ਼ਲ ਭਰੇ ਹੈਂ। ਚਾਹ ਦੇ ਲਗਾ ਜੀ ਤੈਨੂੰ ਹੁਣ ਗਾਂ ਹੋਰ ਨਾ ਕੋ ਕਹਿੰਦੀ।
ਕਿੱਥੇ ਖੜੀ ਆ? ਉਹ ਸਾਹਮਣੇ ਖੜੀ ਆ ਮਸ਼ੀਨ। ਆ ਏਰੀਆ ਦੇਖ ਲਓ ਬਾਈ, ਖਾਲੀ ਪਿਆ ਜਮਾਂ ਹੀ। ਹਾਂਜੀ, ਧੱਕਾ ਹੀ ਐਤਕੀ ਆ ਨਾ ਓਏ, ਧੱਕਾ ਹੀ ਆ। ਹੈਂ? ਤਾਰੇ, ਕਿਆ ਗੱਲ ਹੋ ਗਈ ਅੱਜ?
ਗੱਲ ਬਸ ਬੰਦੇ ਕੋਈ ਐਸੇ ਟੱਕਰ ਗਏ ਪੂਰੇ।
ਮਨੂਸ ਟੱਕਰ ਗਏ। ਹਾਂ,
ਉਹ ਗੱਲ ਹੋ ਗਈ ਜਿਵੇਂ ਉਹਨੇ ਤਾਂ ਇਹ ਕਿਹਾ, ਪਤਾ ਨਹੀਂ ਕਿਹੜੇ ਬਹਿਨ ਚੋਦ ਨੇ ਹੌਕਾ ਲੈਤਾ, ਉਹ ਕੰਮ ਹੋ ਰਿਹਾ ਇੱਥੇ ਕਦੇ ਹੋਏ।
ਕਹਿੰਦਾ ਭੈਣ ਚ ਸਹੀ ਗੱਲ ਆ। ਕਲੱਚ ਕਪਲੀਨਾ ਖਰਾਬ ਹੋ ਗਈ ਜੀ ਦੀਆਂ ਹੈ।
ਕਲੀਨ ਕਾ ਚੱਕ ਦੀ ਗੱਲ ਮਿਲਦੀ।
ਪਾ ਲਈ ਹੁਣ ਚੱਲ।
ਚੱਕ ਯਾਰ ਚਾਬੀਆਂ ਆ ਦੇ ਲੈ।
ਕਾਲੀ, ਤੂੰ ਵੀ ਮੜਿਆ ਦਿਖਾ ਦੇ ਮੂੰਹ ਇੱਧਰ ਨੂੰ ਹੋ ਕੇ। ਉਹ ਕਾਲੀ, ਇਹ ਮੁੰਡੇ ਦਾ ਇਹ ਮੁੰਡੇ ਦਾ ਰਿਸ਼ਤਾ ਕਰਾਉਣਾ ਬਾਈ, ਕੰਬਾਈਨਾਂ ਦੇ ਫੋਰਮੈਨ ਆ ਮੁੰਡਾ।
ਆਈ ਨਾ ਸੇਮ ਹੋ ਗਈ ਉਹੀ ਗੱਲ।
ਇੱਧਰ ਨੂੰ ਹੋ ਕੇ ਦਿਖਾ ਚੰਗੀ ਤਰ੍ਹਾਂ।
ਬਾ ਇੰਨਾ ਕਾ ਵੀ ਲੈਟ ਲਾਈ ਤੋਂ ਦੀਦਾ
ਨਹੀਂ ਨਹੀਂ, ਇੰਨਾ ਵੀ ਮਾੜਾ ਯਾਰ ਜਿੰਨਾ ਕਹੀ ਜਾਂਦੇ ਆ।
ਮਾੜਾ ਮੂੜਾ ਕੋਈ ਨਹੀਂ, ਬਰਾਬਰ ਮਸ਼ੀਨ ਜਿਹੜੇ ਤੇ ਮਰਜ਼ੀ ਫੜਾ ਦੇ ਇਹਨੂੰ।
ਹਾਂ ਵਾ, ਕੰਮ ਵਾਲਾ ਬੰਦਾ ਮਾੜਾ ਹੀ ਲੱਗਦਾ ਹੁੰਦਾ ਫਿਰ ਨਾ ਕਾਲੀ ਓਏ।
ਜਿਹੜਾ ਅੱਗੋਂ ਜਵਾਬ ਦੇਵੇ ਉਹ ਚੰਗਾ ਲੱਗਦਾ।
ਇਹ ਤਾਂ ਸਹੀ।
ਉਹਨੂੰ ਪੈਸੇ ਵੀ ਹਰੇਕ ਮਾੜਾ ਕਾਲ
ਤੇਰਾ ਕਿਹੜਾ ਪਿੰਡ ਆ ਵੀਰੇ?
ਆਵਲੂ ਕੋਟਲੀ ਆ ਬਾਈ।
ਕੋਟਲੀ, ਗੁਰਪ੍ਰੀਤ ਕੋਟਲੀ ਵਾਲਾ ਪਿੰਡ ਆ ਹੈ, ਜਿਹੜਾ ਮੁੰਡਾ ਵੀਡੀਓ 'ਚ ਪਾਉਂਦਾ ਹੁੰਦਾ ਉਹਦੇ ਫੇ ਆ YouTube ਤੇ।
ਅਬਲੂ ਆਪਣਾ
ਠੀਕ ਹੈ, ਠੀਕ ਹੈ।
ਲੈ ਰੜ ਲੈ।
ਇਹਦੇ ਬੰਦੇ ਪੁਰਾਣੇ ਹੀ ਆ ਗਏ, ਇੱਕ ਬੰਦਾ ਹੀ ਆ ਹੁਣ ਤਾਂ ਬਸ, ਆ ਨਵਾਂ ਮੁੰਡਾ ਨਹੀਂ, ਬਾਕੀ ਤਾਂ ਪਿੱਛੇ ਵਾਲੇ ਹੀ ਆ ਗਏ ਦੋ ਤਾਂ। ਤਾਰਾ ਤਾਂ ਹੈਗੇ, ਇਹ ਤਾਂ ਕਾਲੀ ਵੀ ਪਿੱਛੇ ਪੁਰਾਣਾ ਹੀ ਆ ਇਹਦੇ ਕੋਲੇ। ਚੰਗੀ ਭਲੀ ਚੱਲਦੀ ਚੱਲਦੀ ਉਹ ਖੜਦੀ ਹੈ ਜਦ ਮਸ਼ੀਨ ਆ ਨਾ।
ਆਉਂਦੀ ਆਉਂਦੀ ਰੋਟੀ।
ਹੈਂ, ਇੱਥੇ ਆਉਂਦੀ ਆਉਂਦੀ ਉਹ ਖੜ ਗਈ ਰੋਡ ਤੇ ਸਾਰੇ ਹੈਂ, ਪਿੱਛੇ ਤੇ ਚੰਗੀ ਭਲੀ ਆਈ ਆ।
ਆਡੀ ਕਰਕੇ ਆਈ ਹੈ ਯਾਰ।
ਫੇ ਉਹੀ ਤਾਂ ਹੈਗਾ, ਬਾ- ਬਾਈ ਬੱਟਾਂ ਨਾ ਜਿਹੜੀਆਂ ਬੱਟਾਂ ਕੰਮ ਖਰਾਬ ਕਰਦੀਆਂ ਐ।
ਬੱਟਾਂ ਹਾਈ ਵਾਲੀਆਂ।
ਹਾਂ, ਚੀਰੀ ਜੀ ਤਿੱਖੀ ਕਰਦੀਆਂ।
ਬਾਕੀ ਸਾਡਾ ਬੰਦਾ ਪਰਤਿਆ ਨਾ ਇੱਕ ਅਸੀਂ
ਬਈ ਮੂੰਹ ਕੁੱਟਿਆ ਕਰੋ ਸਾਜੇ ਦੀ, ਚੱਪਲ ਨਾ ਕੁੱਟਿਆ ਕਰੋ।
ਮੂੰਹ ਹੁਣ ਆਪਾਂ ਕਿੰਨਾ ਕੁੱਟ ਕੇ ਕੁੱਟਣਾ, ਗੇੜੇ ਨਾਲ ਮੂਹਰੇ ਆ ਜਾਂਦਾ।
ਨਹੀਂ, ਜੁੱਤੀ ਸਪੈਸ਼ਲ ਲੱਗੋ ਇੱਕ ਚਮੜੇ ਵਾਲੀ।
ਲੈ ਲਈ ਆਵਾਜ਼ ਜੁੱਤੀ ਰੱਖ ਲਈ ਅੱਜ।
ਹੈਂ,
ਕੋਟ ਕੋਟ ਸਾਡੀ ਤਾਂ ਚੱਪਲ ਘਸ ਗਈ।
ਕਿਵੇਂ
ਮੂੰਹ ਕੋਟ ਕੋਟ ਸਾਡੀ ਤਾਂ ਚੱਪਲ ਘਸ ਗਈ।
ਬੰਦੇ ਤੇਰੇ ਕਿਆ ਕਹੀ ਜਾਂਦੇ ਆ? ਤੂੰ ਜੋ ਚਮੜੇ ਦੀ ਜੁੱਤੀ ਕਾਹਤੋਂ ਲੈ ਕੇ ਦਿੰਦਾ ਇਹਨਾਂ ਨੂੰ, ਇਹੋ ਜਿਹੇ ਮਨਹੂਸ ਬੰਦੇ ਨੂੰ ਕੁੱਟਣ ਨੂੰ? ਓ ਮਨਦੀਪ, ਤੂੰ ਦੱਸ ਬੋਲ ਹੁਣ, ਜੁੱਤੀ ਕਾਹਤੋਂ ਲੈ ਕੇ ਦਿੰਦਾ? ਚਮੜੇ ਦੀ ਲੈ ਕੇ ਦੇ ਇਹਨਾਂ ਨੂੰ।
ਭਾਜੀ ਕਮਰੇ 'ਚ ਪਈ ਆ, ਲੈ ਲਿਓ, ਉਹ ਬੰਨ ਲਿਓ।
ਬੰਨਣੀਆਂ ਨਹੀਂ ਹੈਗੀਆਂ ਸਾਜਰੇ।
ਜਿਹਦੇ
ਨਹੀਂ, ਜੇ ਸਾਜਰੇ ਮਸ਼ੀਨ ਤੋਰਨੀ ਆ ਨਾ, ਉਹ ਟਾਇਰ ਦੇ ਮੂਹਰੇ ਬਣਾ ਕੇ ਮੈਂ ਸਾਜਰੇ ਚਮੜਾ ਫੇਰ ਦੋ।
ਉਹ ਤੂੰ ਪਹਿਲਾਂ ਤਾਂ ਫੇਰੀ ਦਾ ਹੈ। ਉਹ ਹੈਗੀ ਸਾਡੀ ਇੱਕ ਗੁਆਂਢਣ ਆਂਟੀ, ਪਹਿਲਾਂ ਤਾਂ ਉਹਦੇ ਚਮੜਾ ਫੇਰੀ ਦਾ, ਫੇਰ ਆ ਕੇ ਦੋ ਤਿੰਨ ਹੋਰ ਲਿਆ ਕੇ ਉਹਨਾਂ ਦੇ ਫੇਰੀ ਦਾ।
ਹਾਂ, ਨਹੀਂ ਪਤਾ ਕਿਆ, ਜਿਵੇਂ ਨਾਲ ਧਨੀਆ ਨਹੀਂ ਪੀਸਦੇ ਹੁੰਦੇ, ਕਹਿੰਦੇ ਬਜਾਈ ਚਮੜੇ ਜੁੱਤੀ ਕਾ ਪੀਛਾ ਜੰਮਿਆ ਹੁੰਦਾ।
ਉਹ ਵੇਖ ਲੈ, ਰੋਡ ਤੇ ਆਉਂਦੀ ਆਉਂਦੀ ਖੜ ਗਈ ਗੁਰੂ ਆਈ।
ਕੋਈ ਪਤਾ ਨਹੀਂ ਵੀਰੇ, ਚੱਲ ਜੇ ਚੱਲਣੀਆਂ ਰਾਣੀਆਂ ਤਾਂ ਖੜਨੀਆਂ ਵੀ ਆ ਇਹ।
ਪਿੰਡਾਂ 'ਚ ਲਾਵਾਂਗੇ ਕੋਈ ਨਹੀਂ।
ਐਡਾ ਕੋਈ ਉਹ ਨਹੀਂ ਹੈਗਾ, ਜੇ ਉੜਦੇ ਹਵਾ 'ਚ ਉੜਦੇ ਜਹਾਜ਼ ਗਿਰ ਜੰਨੇ ਆ, ਇਹਦਾ ਕੁਝ ਵੀ ਨਹੀਂ। ਧਰਤੀ ਪਰ ਤਾਂ ਖੜੀ ਆ।
ਏ ਭੂਪ ਤਾਂ ਗੱਲ ਕਰ ਲੈ ਮਾੜਾ ਮੇਰੇ ਸਾਹਮਣੇ।
ਉਹ ਮਾਰੀ ਗਈ ਸੀ ਜਹਾਜ਼ ਵਿੱਚ ਵੀ ਕਿਹੜੀ ਸੀਗੀ?
ਕੀਤੀ ਆ ਭੁਗਤਣਾ
ਸਵੇਰੇ ਕਿੰਨਾ ਕੰਮ ਆ?
ਆਇਆ ਤਾਂ ਰੱਖ ਕੇ ਸਮਾਨ।
ਮੇਰੇ ਲਾਲ ਨੂੰ ਪੁੱਛਦਾ ਕੀ ਜਾਣਾ।
ਤੇ ਹੁਣ ਜਾਣਾ ਨਹੀਂ ਮਾਂ ਨੂੰ ਵੱਢਣ ਜਾਣਾ ਨਹੀਂ ਹੁਣ। ਕਿਉਂ, ਇਹਦੇ ਕਰਕੇ ਕੰਮ ਖਰਾਬ ਹੋ ਗਿਆ?
ਫਿਰ ਹੁਣ ਨੂੰ ਟਾਈਮ ਦਿੱਤਾ ਸੀ ਤਿੰਨ ਚਾਰ ਚਾਰ ਵਜੇ ਦਾ ਘੰਟਾ ਦਿੱਤੇ ਲੱਗ ਗਿਆ,
ਤੇ ਉਹਨੂੰ ਪੁੱਛ ਲਾ, ਫੋਨ ਲਾ ਕੇ ਪੁੱਛ ਲੋ।
ਵਗ ਗਿਆ।
ਇੱਕ ਐਸਾ ਜਿਹਾ ਐਤਵਾਰ।
ਆਹ ਬਹੁਤ ਨਾ ਉਰੇ ਨਾ ਲੋਕਾਂ 'ਚ ਨਕਰੇ ਆ ਨਾ। ਪਰਸੋਂ ਦਾ ਤਿੰਨ ਵਿੱਘਿਆਂ ਨਾਲ ਬਾਈ ਖੜਿਆ ਨਹੀਂ ਹੈਗਾ, ਮਾੜਾ ਜਿਹਾ ਹਨੇਰਾ ਹੋ ਗਿਆ ਆ ਕੇ, ਜਿਵੇਂ ਸਵੇਰੇ ਬਣਾਉਂਗਾ।
ਕੱਲ ਦੱਸਦਾ, ਕੱਲ ਸਾਨੂੰ ਕਹਿੰਦੇ ਕੰਮ ਨਹੀਂ ਹੈਗਾ ਅੱਜ, ਅੱਗੇ ਰੁਕ ਜਾਓ।
ਹਾਂ ਹਾਂ,
ਗਿਆਰਾਂ ਕੁ ਵਜੇ ਜਦੋਂ ਹੋਏ ਬੱਦਲ
ਆਉਣ ਦੇ ਕੱਲ ਤਾਂ ਹਰੀਆਂ ਵੀਰੇ, ਹਰੀ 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 ਕਹਿੰਦਾ ਆਉਣ ਦੋ।
ਬਾਅਦ ਵਿੱਚ ਵੱਡੇ ਸੀ ਗਿਆਰਾਂ।
ਹਾਂ, ਉਹ ਤਾਂ ਕਹਿੰਦੇ ਚੱਕ ਦੋ ਵਾ, ਟਰਾਲੀ 'ਚ ਪਾ ਦੋ।
ਨਾ ਦੇਵਾਂ ਦੀ ਕੱਚੀ।
ਇੱਧਰ ਕਸਵਾਜ ਨਾਲ
ਬਹੁਤ ਡਰਦੇ ਨਾ ਬੱਦਲ।
ਬੱਦਲ ਦੇ ਬਹੁਤ ਡਰਦੇ ਬਾਈ। ਮੀਂਹ ਵੀ ਕੱਲ ਚੰਗਾ ਪਿਆ ਆਪਣੇ ਵੀ ਕਿਤੇ, ਪੰਜਾਬ 'ਚ ਵੀ ਤਾਂ ਕਈ ਜਗ੍ਹਾ ਗੜੇਮਾਰੀ ਹੋਈ ਆ।
ਹਾਂ, ਜ਼ਿਆਦਾ ਹਰਿਆਣੇ ਚ ਬਹੁਤ, ਰੋਹਤਕ ਬਹੁਤ ਖਾਸ ਹੋਈ।
ਇੱਧਰ ਅਸ਼ੋਕ ਨਗਰ ਬਹੁਤ ਹੋ ਗਈ ਯਾਰ, ਸਰੋਂ ਦਾ ਜਮੀ ਝਾੜੇ ਦਿੱਤੀਆਂ,
ਅਸ਼ੋਕ ਨਗਰ ਜਿਆਦੀ ਮਾਰ ਮਾਰ
ਸਰੋਂ ਸਰੋਂ ਝਾੜਤੀ ਇੱਥੇ ਜਮੀ। ਹਾਂ,
ਅੱਜ ਹਰਿਆਣੇ ਚ ਪੈ ਗਏ, ਅੱਜ ਪਏ ਨੇ ਰੋਹਤਕ।
ਅੱਜ ਫੇਰ
ਉਹ ਮੇਰੀ ਗੱਲ ਹੋਣ ਦੀ, ਕਹਿੰਦਾ ਦਸ ਪਿੰਡ ਰਗੜ ਗਿਆ ਜਿਹੜਾ ਰੋਹਤਕ ਵਾਲਾ ਬਾਈਪਾਸ ਆ।
ਉਹ ਇੱਕ ਗੱਲ ਦੇਖੀ ਐਤਕੀ ਤਾਰੇ, ਐਤਕੀ ਮੀਂਹ ਨਹੀਂ ਪੈਂਦਾ ਬਾਈ, ਗੋਲੇ ਹੋ ਪੈਂਦੇ ਆ ਨਾ, ਸੁੱਕੇ ਹੀ ਪੈਂਦੇ ਆ।
ਤਾਂ ਸੁੱਕੇ ਗੜੇ ਸੁੱਕੇ।
ਦੇਖ ਲਾ ਵੀ ਕੁਦਰਤ ਦਾ ਕਹਿਰ ਐਤਕੀ ਇਹ। ਤਾਂ ਹੀ ਤਾਂ ਇੱਧਰ ਕਣਕ ਘੱਟ ਆ, ਪਾਣੀ ਇੱਧਰ ਜਰ ਪਿਆ ਨਹੀਂ ਯਾਰ ਲੋੜ ਤੀ।
ਜਦੋਂ ਸੋਇਆਬੀਨ ਅਸੀਂ ਆਏ ਆ, ਪਹਿਲਾਂ ਤਾਂ ਨਦੀਆਂ ਚਲਾਤੀਆਂ ਉਰੋਂ ਦੀ ਪਾਣੀਆਂ ਤਈਓ ਖਾਲ ਸ- ਪ- ਰਾਹ ਨੀਵੇਂ ਹੋਏ ਨੇ, ਚੱਲ
ਹਾਂ ਹਾਂ, ਆਹੋ,
ਸੋਇਆਬੀਨ ਚ ਪਿਆ ਮੀਂਹ ਇੱਕ
ਚੱਲ ਕੇ ਪਾਣੀ।
ਹਾਂ, ਫੇਰ ਉਹਦੇ ਬਾਅਦ ਯਾਰ ਵੱਢੀ ਆ, ਵੱਢੇ ਤੇ ਕਣਕ ਬੀਜਣੀ ਦੀ।
ਬਾਅਦ ਚ ਮੀਂਹ ਨਹੀਂ ਪਿਆ। ਬਸ ਉਹੀ ਤਾਂ ਉਦੋਂ ਤਾਂ ਬਜਾਈ ਹੋਣੀ ਸੀ ਕਣਕ ਦੀ,
ਹੂੰ, ਜੇ ਮੀਂਹ ਪੈ ਜਾਂਦਾ ਫੇਰ ਬਿਜਾਈ ਵਾਧੂ ਹੋਣੀ ਸੀ।
ਫਿਰ ਵਾਧੂ।
ਹਾਂ,
ਫੇਰ ਨਹੀਂ ਸਾਹ ਲੈਣਾ ਮਿਲਣਾ ਸੀ, ਫੇਰ ਤਾਂ ਸਾਰੇ ਕਿਤੇ ਹੁੰਦੀ ਕਣਕ।
ਆਹ ਦੇ ਲਾ ਹੁਣ ਕੀ ਇੱਥੇ ਦੇ
ਆਹ ਤਾਂ ਹੁਣ ਪਾਣੀ ਪਾਣੀ
ਕੁਛ ਵੀ ਨਹੀਂ, ਖਾਲੀ ਆ। ਲਾ ਦੇ ਲਾ ਕਿੱਡਾ ਪਲਾਟ ਆ, ਪੱਚੀ ਤੀਹ ਵਿੱਘਿਆਂ ਦਾ ਪਲਾਟ ਆ, ਖਾਲੀ ਪਿਆ।
ਆਹ ਥੱਲੇ ਨੂੰ ਮਾਰਨੇਗਾ ਆਹ ਸਾਰਾ ਸੜਕੀ ਤੱਕ ਖਾਲੀ।
ਮੈਂ ਦੇਖ ਲਿਆ, ਆਪਾਂ ਰੋਜ਼ ਦੇਖਦੇ ਹੀ ਆ, ਲਾ ਸਾਰਾ ਖਾਲੀ ਪਿਆ। ਹੁਣ ਆਪਾਂ ਦੇਖਦੇ ਹੀ ਆ, ਰੋਜ਼ ਵੜਦੇ ਆ ਨਾ, ਅਲੱਗ ਅਲੱਗ ਏਰੀਏ ਜਾਂਦੇ ਆ, ਤਾਂ ਕਿੱਥੇ ਦਿਖਦਾ? ਕੁਛ ਵੀ ਨਹੀਂ ਦਿਖਦਾ, ਕੱਖ ਵੀ ਨਹੀਂ। ਜਿਹੜਾ ਦਿਖਦਾ ਐਤਕੀ ਮਸ਼ੀਨ ਜ਼ਿਆਦਾ ਫਿਰਦੀ ਆ,
ਉਹ ਮਸ਼ੀਨ ਵੀ ਯਾਰ ਲੋਕ ਸ- ਬਸ ਥੱਲੇ ਪੈਣ ਲੱਗ ਰਹੇ ਨੇ ਇੱਥੇ ਓਏ।
ਰੇਟ ਬਹੁਤ ਘੱਟ ਕਰੀ ਜਾਂਦੇ ਆ।
ਕੋਈ ਬਾੜੀਆਂ ਤੇ ਜਾ ਜਾ ਕੇ ਸਰ ਉਹ ਜਿਵੇਂ ਆਪਣੇ ਸਰਦਾਰ ਜੀ ਨਹੀਂ, ਸਰਦਾਰ ਜੀ, नमस्कार जी, हम पंजाब से आए हैं। ਇੱਕ ਤਰ੍ਹਾਂ ਦੀ ਭਾਸ਼ਾ ਸਮਝ ਆਉਂਦੀ ਹੈ। हाँ, कौन कौन ऐसे करिए ने, कौन आओ कटर वाला, कटर वाला।
ਕਟਰ ਵਾਲਾ ਤਾਂ
ਆਹ ਨਾਟਕ ਕਰਦੇ ਆ।
पहले पूरी एक्टिंग करके पूछने रेट क्या चलता है
ਹਾਂ,
सर? दूसरी गाड़ी तो पाँच सौ में चल रही है, मैं तो चार सौ में चलूँ।
ਲੈ ਮਰ ਗਏ।
ਕੱਲ ਮੈਂ ਕੱਲ ਭੂਪ ਤਾਂ ਮੈਨੂੰ ਕਹਿੰਦਾ ਮਸ਼ੀਨ ਨਹੀਂ ਚਲਾਉਣੀ, ਰੇਟ ਤੋੜ ਰਹੇ ਨੇ।
ਹਾਂ ਹਾਂ,
ਸਾਢੇ ਤਿੰਨ ਸੌ ਰੁਪਿਆ ਰੇਟ ਕਰ ਰੱਖਿਆ ਵਿੱਘੇ ਦਾ ਮਹਾਰਾਜ।
ਵਿੱਘੇ ਦਾ। ਲਓ ਜੀ ਬਾਈ, ਚਾਰ ਸੌ ਨੂੰ ਲਾਉਂਦੇ, ਸਾਢੇ ਤਿੰਨ ਸੌ ਹੋ ਗਿਆ ਹੈ ਬਾਈ। ਮੈਂ ਤਾਂ ਆਪ ਸਿੱਧਾ ਕਹਿ ਦੇ ਵੀ ਆਪਾਂ ਨਹੀਂ ਬਾਈ ਚਲਾਉਣੀ, ਪੰਜ ਸੌ ਤੇ ਘੱਟ ਮੈਂ ਨਹੀਂ ਚਲਾਉਂਦਾ। ਹਾਂ, ਮੈਂ ਵੀ ਇੱਕ ਨੇ ਵਾਰ ਕੋ ਕੋਈ ਪਤਾ ਕਿਆ ਚੱਕਰ ਤਾਂ ਮਨਦੀਪ, ਮਸ਼ੀਨਰੀ ਭੰਨਣ ਨਾਲੋਂ ਤਾਂ ਸੌਖੇ ਆ,
ਨਹੀਂ ਜੀ, ਤੇਲ ਚੋ ਕੇ ਬਣ ਕੇ ਅੱਗੇ ਵਗ ਜਾਂਗੇ,
ਖੜੀ ਤਾਂ ਨਹੀਂ ਕੋ ਖਾਣਾ ਆ ਤੇਲ ਜੋ। ਉਹੀ ਤਾਂ ਮੈਂ ਗੱਲ ਕਰੀ ਅੱਜ ਵੀਡੀਓ 'ਚ ਵੀ ਖਰਚਾ ਪਾਣੀ ਬਾਈ ਕੱਢੇ ਹੀ ਬੈਠੇ ਆ, ਨਿਕਲ ਗਿਆ ਅੱਗੇ ਵਧਣ ਵਧੂਗੇ ਤਾਂ ਕੋ ਲੈ ਜਾਂਗੇ, ਨਹੀਂ ਆਉਣ ਜਾਣ ਦਾ ਤਾਂ ਕੱਢੀ ਬੈਠੇ ਆ ਕਹਿੰਦੇ ਨਹੀਂ ਸਾਰੇ।
ਕੱਢ ਹੀ ਬੈਠੇ ਆ, ਪੱਲਿਓਂ ਨਹੀਂ ਪੈਂਦੀ।
ਇਹਦਾ ਅਸੀਂ ਚਾਰ ਸੌ ਕਰ ਲਿਆ।
ਇਹ ਤਾਂ ਬਹੁਤਾ ਧੱਕਾ ਯਾਰ ਸਾਢੇ ਤਿੰਨ ਸੌ ਵਾਲਾ ਤਾਂ। ਸਾਡਾ ਜੈਕ ਲਾਉਨੇ ਆ।
ਸਾਢੇ ਤਿੰਨ ਸੌ ਵਾਲਾ ਤਾਂ ਬਹੁਤਾ ਧੱਕਾ ਹੈ
ਉਹ ਯਾਰ ਜਾਣ ਕੇ ਜਿੰਨਾ ਰੇਟ ਇਹ ਦਿੰਦੇ ਨੇ
ਬਾਈ। ਦੰਨੇ ਹਜ਼ਾਰ ਰੁਪਏ ਵਿੱਘਾ ਖੁਸ਼ ਹੋ ਕੇ ਦੰਨੇ ਆ ਇਹ।
ਆਰਾਮ ਨਾਲ ਜਿੰਨਾ ਮਰਜ਼ੀ ਲੈ ਲਓ ਇਹਨਾਂ ਤੋਂ ਰੇਟ।
ਹਾਂ
ਆਪਣੇ ਲੋਕਾਂ ਨੇ ਗੱਲ ਬਣਾ, ਸਾਡੇ ਪੰਜਾਬੀ
ਬਾਕੀ ਆ ਕੇ ਯਾਰ ਮੰਨਾ ਮੈਂ ਜਿਹੜੇ ਆਉਂਦੇ ਨੇ ਮਸ਼ੀਨਾਂ ਵਾਲੇ ਹਨਾ, ਉਹ ਉਹਨਾਂ ਦੇ ਕੰਮ ਮਿਲਦਾ ਨਹੀਂ, ਜਦ ਕੰਮ ਮਿਲਦਾ ਨਹੀਂ ਫਿਰ ਰੇਟ ਘੱਟ ਕਰਕੇ ਚਲਾਉਂਦੇ।
ਯਾਰ ਚੱਲਣੀਆਂ ਸਾਰਿਆਂ ਦੀਆਂ ਨੇ।
ਇੱਕ ਇੱਕ ਕਹਿੰਦੇ ਮਛਲੀ ਸਾਰਾ ਤਲਾਅ ਗੰਦਾ ਕਰ ਦਿੰਦੀ ਆ
ਓਏ ਨਹੀਂ ਨਿੰਦਰਾ, ਜਿਹੜੀਆਂ ਆਈਆਂ ਉਹ ਤਾਂ ਗਾ ਕੇ ਜਾਣਗੀਆਂ।
ਵੀਰ। ਉਹਦੇ ਵੱਢਣੇ ਤਾਂ ਚੱਲ ਆਪਾਂ ਕਹਿੰਦੇ ਕੰਮ ਸਾਰਿਆਂ ਨੂੰ ਮਿਲੇ, ਪਰ ਰੇਟ ਨਾ ਨਾ ਘੱਟ ਕਰਨ।
ਸਾਰਿਆਂ ਨੂੰ ਕੰਮ ਰੇਟ ਬਸ ਇਹੀ ਧੰਦਾ ਫੇਲ ਹੋ ਰਿਹਾ।
ਰੇਟ ਕਰਨੀ ਰੇਟ ਕਰਨੀ ਤੇ ਮਾਰ ਖਾਂਦੇ ਆ। ਉਹ ਇੰਨੀ ਦੂਰ ਮੇਰੀ ਗੱਲ ਪੰਦਰਾਂ ਸੌ ਕਿਲੋਮੀਟਰ ਜਾ ਕੇ ਟਾਇਰ ਘਸਾਈ ਵੀ ਆ, ਹੈ ਬੰਦਿਆਂ ਦਾ ਖਰਚਾ ਵੀ ਆ, ਮਸ਼ੀਨ ਨੇ ਡੀਜ਼ਲ ਪਊਗਾ ਤਾਂ ਵੱਢੂ, ਜੇ ਦੋ ਸੌ ਦਾ ਡੀਜ਼ਲ ਖਾ ਕੇ ਮਗਰ ਡੇਢ ਸੌ ਬਚਿਆ ਫੇਰ ਕੀ ਫਾਇਦਾ।
ਉਹ ਦੱਸਦੇ ਵੀ ਬੜੇ ਮਾਨ ਨਾਲ ਆ, ਸਾਢੇ ਤਿੰਨ ਸੌ ਨੂੰ ਚੱਲਦੀ ਆ ਬਾਈ।
ਹਾਂ
ਮੈਂ ਠੀਕ ਆ ਵੀਰੇ।
ਉਹ ਫੇਰ ਸਟੱਪਣੀ ਹੈਗੀ ਤੇਰੇ ਕੋਲ?
ਮੈਂ ਕਿਹਾ ਨਾ, ਮੈਂ ਕਿਹਾ ਨਾ, ਮੈਂ ਕਿਹਾ ਨਹੀਂ, ਮੈਂ ਕਿਹਾ ਵੀਰੇ ਕਟਰ ਮੇਰਾ ਵੀ ਲੈ ਜਾ ਇੱਕ ਨਾਲ ਪਾਉਣ ਨੂੰ, ਦੋ ਪਾਲਾ।
ਮੇਰੇ ਕੋਲ ਹੈ ਨਹੀਂ, ਨਿਗਾਹ ਰੱਖੀ ਹੋਈ ਕੋਈ। ਨਾ ਨਾ ਸਟੱਪਣੀ ਦੀ ਨਿਗਾਹ ਰੱਖੀ, ਮੈਂ ਲੈਣੀ ਆ।
ਜਾ ਯਾਰ, ਇੰਨੇ ਗਿਰਗੇ ਲੋਕ।
ਬਹੁਤਾ ਤਾਂ ਜ਼ਿਆਦਾ ਧੱਕਾ ਹੈ ਨਾ। ਬਾਕੀ ਐ ਚੱਲ ਲੱਗ ਜੂ ਪਤਾ ਬਾਅਦ ਚ ਕੀ ਨਿਕਲਦਾ ਭਾਣਾ ਬੀਜਦਾ ਹੈ ਕਿ ਨਹੀਂ।
ਉਹ ਝੋਲੇ ਸਵਾਰੇ ਨੇ ਬਈ, ਉਹ ਕੱਪੜੇ ਵਾਲੇ ਬੈਗ 'ਚ ਤਾਂ ਪੈਸੇ ਸੂਤ ਨਹੀਂ ਆਉਣੇ, ਟਰੰਕਾਂ 'ਚ ਸਮਾਨ ਆਉਂਦਾ, ਸਪੇਅਰ ਪਾਰਟ ਵਾਲੇ ਦੇ ਵੀ ਦੇਣੇ ਹੁੰਦੇ ਆ, ਉਹ ਕੱਢ ਨਹੀਂ ਸਕਦੇ।
ਹਾਂ ਆਉਣੇ ਨਹੀਂ ਜ਼ਿਆਦੇ ਹੋ ਜਾਣੇ। ਹੂੰ ਹੂੰ
ਹੁਣ ਥੈਲੇ ਸਮਾਉਣੇ ਆ, ਥੈਲਿਆਂ ਦੇ ਝੋਲੇ ਸਮਾਉਣ ਲੱਗ ਗਏ ਛਤਰੀਆਂ ਵਾਲੇ ਕੋਲ ਜਾ ਕੇ, ਵੀ ਪੈਸੇ ਵੀ ਲੈ ਕੇ ਜਾਣੇ ਨੇ ਘਰਾਂ।
ਸਹੀ ਗੱਲ ਆ। ਹੈਂ
ਫੌਜੀ ਕੱਪੜੇ ਦੇ ਬੈਗ ਸਵਾਰੇ ਨੇ, ਪਾਟੇ ਵੀ ਨਾ
ਪਾਟੇ ਵੀ ਨਾ।
ਨਹੀਂ ਇਹ ਜਾਲੀਆਂ ਤਾਂ ਲਵਾਈਆਂ ਨੇ ਕੰਪਨੀਆਂ ਨਹੀਂ ਦੇਈਆਂ ਦੀਆਂ।
ਨਾ ਆਪ ਲਵਾਈਆਂ।
ਆਹਾ ਇਹ ਵਧੀਆ ਸਿਸਟਮ ਆ ਨਾ।
ਯਾਰ, ਸ਼ੀਸ਼ੇ ਸ਼ੂਸ਼ੇ ਬਾਹਲੇ ਟੁੱਟਦੇ ਆ।
ਨਹੀਂ ਵਧੀਆ, ਇਹ ਤਾਂ ਬਾਅਦ ਜਗਾੜ ਵਧੀਆ ਲੱਗਿਆ ਹੈ।
ਸ਼ੀਸ਼ੇ ਟੁੱਟ
ਬਾਕੀ ਐ ਬਈ ਰੋਡ ਤੇ ਤਾਂ ਹੁਣ ਤੈਨੂੰ ਪਤਾ ਹੀ ਹੈ ਮਨਦੀਪ, ਚੰਗੇ ਚੰਗੇ ਜਹਾਜ਼ ਗਿਰ ਜਾਂਦੇ ਉੱਪਰ ਤੇ ਉੱਡਦੇ, ਉਹਨਾਂ ਦਾ ਉਹ ਕਿਤੇ ਹਰੇਕ ਚੀਜ਼ ਚੈੱਕ ਕਰਕੇ ਤੁਰਦੇ ਆ ਤਾਂ ਫੇਰ ਮਸ਼ੀਨਰੀ ਆ।
ਆ ਜਾ
ਖੜ ਜੀ, ਖੜ ਜੀ ਇੱਕ ਮਿੰਟ।
ਚੱਲ।
ਬਾਹਰ ਨਿਕਲ ਜਾ ਕਾਲੀ ਓਏ।
ਓ ਇੱਟਾਂ ਕੱਢ ਪਿੱਛੋਂ ਪੱਥਰ ਆ ਜਾ
ਖੜ ਜੀ ਇੱਕ ਮਿੰਟ।
ਲਓ ਜੀ ਕਰਤੀ ਸਟਾਰਟ। ਕਲੱਚ ਪਲੇਟ ਦੀਆਂ ਝਿਰੀਆਂ ਖਰਾਬ ਹੋ ਗਈਆਂ ਤੀਆਂ, ਉਹਦੇ ਬਾਅਦ ਹਨਾ ਹੁਣ ਲੱਗਿਆ ਤਾਰਾ ਦੇਖਣ ਚੈੱਕ ਕਰਨ।
ਚੱਕੀ ਥੋੜੀ ਰਾਲ।
ਇਹ ਭਜਾ ਕੇ ਕਲੱਚ ਪਲੇਟ ਪਾਉਣ ਦੀ ਉਹ ਦੇਰ ਤੀ ਜਿਹਦੇ ਖੱਲਦੀ।
ਹੌਲੀ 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 ਜਾਣਾ ਮੋੜੂਗਾ।
ਇਹਨਾਂ ਨੂੰ ਕਿਆ ਪਤਾ ਨਾ ਪਿੱਛੇ ਲੈ ਆਪਣੇ ਕਿ ਨਹੀਂ ਦੇਖਦਾ ਵੀ ਇਹ ਤੂੰ ਉਹ ਦੇਖ ਵੀ ਮਸ਼ੀਨ ਮੋੜਨੀ ਆ।
ਹਾਂ, ਇਹ ਕੁਛ ਨਹੀਂ ਵੇਖਦੇ।
ਇਹ ਉਹ ਦੇਖ ਉਹਨੇ ਮਸ਼ੀਨ ਮੋੜਨੀ ਆ ਹੁਣ ਉੱਥੇ ਤੇ। ਰਾਜਿਆਂ ਵਾਂਗੂ ਵਢਾਈ ਕਰਾਉਂਦੇ ਆ ਬਾਈ। ਦੇਖ ਲਓ ਮਸ਼ੀਨ ਪੂਰਾ ਹਲੇ ਸੂਰਜ ਉਹ ਖੜਾ, ਜਵਾਬ ਦੇਤਾ ਵੀ ਜਿਆਦਾ ਹਨੇਰਾ ਹੋ ਗਿਆ ਹੈ ਮਨਦੀਪ।
ਹਾਂ ਦੇ ਰਹੋ।
ਹਾਂ
ਨਹੀਂ, ਉਹ ਕਹਿੰਦਾ ਵੀ ਬੰਦੇ ਚਲ ਗਏ ਨੇ ਸ਼ਹਿਰ ਅੱਜ, ਤੈਨੂੰ ਪਤਾ ਇੱਕ ਸੰਡੇ ਆ ਮੰਡੀ।
ਹਾਂ ਅੰਡਾ ਐਤਵਾਰ ਕਰਕੇ ਮੇਰੀ ਖੜੀ ਅੱਜ, ਸਿਆਪਾ ਤਾਂ ਆਹੀ ਆ। ਐਤਵਾਰ ਮੈਂ ਮੈਨੂੰ ਮੇਰੇ ਮੈਂ ਕਹਿੰਦੇ ਖੜਾ ਅੱਜ ਐਤਵਾਰ ਕਰਕੇ ਖੜਾ। ਆ ਦੇਖ ਲਓ ਇਧਰ ਟਰੈਕਟਰ ਬੋਲਟ ਦਾ ਹੀ ਬਣਾਇਆ ਹੋਇਆ। ਹਾਂ ਬੋਲਟ ਦਾ ਹੀ ਟਰੈਕਟਰ ਬਣਾਇਆ, ਬੋਲਟ ਦਾ ਹੀ। ਟੈਂਕੀ ਬੋਲਟ ਵਾਲੀ, ਹੈਂਡਲ ਬੋਲਟ ਵਾਲਾ ਹੈ ਹੈ ਹੈ। ਏ ਬੋਲਟ ਮੋਟਰਸਾਈਕਲ ਦਾ ਇੰਜਨ ਟਰੈਕਟਰ ਦੇਖ ਲਓ ਬਾਈ। ਮੈਂ ਕਹਿੰਦਾ ਨਜ਼ਾਰੇ ਵਾਲੀ ਚੀਜ਼ ਹੈ। ਕਿੰਨਾ ਘੱਟੋ ਘੱਟ ਵੀ ਦੋ ਚਾਰ ਛੇ ਅੱਠ ਦਸ ਬਾਰਾਂ ਦਾ ਥੈਲੇ ਲੱਦੀ ਫਿਰਦਾ ਹੈ ਛੋਟੀ ਟਰਾਲੀ ਮਗਰ ਪਾ ਕੇ। ਬਾਕੀ ਆ ਦੇਖ ਲਓ, ਜੈਕ ਲਾਇਆ ਹੋਇਆ ਨਾ, ਲਿੰਕਾਂ ਲੁੰਕਾਂ ਲਾ ਕੇ ਐਨ ਪੂਰੀ ਲਿਫਟ ਵੀ ਪ੍ਰੋਪਰ ਕੰਮ ਕਰਦੀ ਹੈ ਇਹਦੀ। ਐਂ ਨਹੀਂ ਹੈਗਾ ਵੀ ਲਿਫਟ ਵੀ ਨਹੀਂ ਕੰਮ ਕਰਦੀ। ਬਾਕੀ ਸਰਾ ਕਰਾਇਆ ਪਿਆ, ਹਾਈਡ੍ਰੋਲਿਕ ਪੰਪ ਲਾਇਆ ਹੋਇਆ। ਦੇਖ ਲਓ ਬਾਈ, ਉਹੀ ਪੁਲੀ ਗੱਲ ਆ ਨਾ ਜਿਹੜੀ ਮੇਨ ਪੁਲੀ ਹੁੰਦੀ ਆ, ਉਹਦੇ ਘਰੇ ਲਾ ਕੇ ਪੰਪ ਸਪਲਾਈ ਹੈ ਜਿਹੜੀ। ਆਹ ਲਾਇਆ ਹੋਇਆ ਆਪਣੇ ਡਿਸਟ੍ਰੀਬਿਊਟਰ ਵਾਲਾ ਲੀਵਰ, ਉਹਦੇ ਵਾਲਾ ਆਪਣੇ ਜੈਕ ਵਾਲਾ। ਇੱਥੇ ਤੇ ਜੇ ਆਪਾਂ ਥੱਲੇ ਉੱਪਰ ਵੀ ਕਰਨੀ ਹੈ ਇਹ, ਆਹ ਲਓ ਲਿਫਟ ਚੱਕ ਲਈ ਉੱਪਰ, ਆਹ ਛੱਡਤੀ ਥੱਲੇ। ਬਾਕੀ ਬਾਈ ਘਾਤਕ ਜੁਗਾੜ ਆ। भाई कितने का मिल जाता है नया?
एक लाख का।
एक लाख का नया।
नया नया इंजन वाला एक लाख।
ਇੱਕ ਲੱਖ ਰੁਪਏ ਦਾ ਟਰੈਕਟਰ, ਸਾਰਿਆਂ ਤੋਂ ਸਸਤਾ ਹੈ ਨਾ, ਸਭ ਤੋਂ ਛੋਟਾ ਟਰੈਕਟਰ, ਬੋਲਟ ਦੇ ਮੋਟਰਸਾਈਕਲ ਤੋਂ ਇੰਜਣ ਤੋਂ ਤਿਆਰ ਹੋਇਆ ਟਰੈਕਟਰ। ਦੇਖੋ ਕਿੰਨੀ ਘੈਂਟ ਚੀਜ਼ ਲੱਗੀ ਐ ਮੌਲੀ ਓਏ, ਕਿੰਨਾ ਘੈਂਟ ਲੱਗਦਾ ਨਾ।
ਹਾਂ ਜੀ, ਬਹੁਤ ਵਧੀਆ।
ਲੱਖ ਰੁਪਏ ਦਾ ਆਉਂਦਾ ਕੀ ਅੱਜ ਕੱਲ। ਬਾਕੀ ਕਲੱਚ ਪਲੇਟ ਪਾ ਕੇ ਮਸ਼ੀਨ ਵਾਪਸ ਅੱਡੇ ਤੇ ਚਲ ਗਈ ਫੇਰ ਦੁਬਾਰੇ। ਵੀ ਹੁਣ ਕੱਲ ਨੂੰ ਆਉਣਗੇ ਵੱਢਣ ਬਾਈ। ਐਤਵਾਰ ਦੀ ਬਹੁਤ ਮਾਰ ਪੈਂਦੀ ਆ ਬਾਈ ਸਾਨੂੰ ਇੱਥੇ ਨਾ, ਐਤਵਾਰ ਨੂੰ ਮੰਡੀ ਆ ਸਾਡੇ ਲਾਗੇ ਹੀ ਆ, ਵੀ ਉੱਥੇ ਚੱਲਦਾ ਨਹੀਂ ਕੰਮ ਫਿਰ, ਉਹਦੇ ਕਰਕੇ ਸਾਨੂੰ ਮਸ਼ੀਨਾਂ ਵੀ ਖੜਾਉਣੀਆਂ ਪੈਂਦੀਆਂ ਫਿਰ। ਬਾਕੀ ਕਲੱਚ ਪਲੇਟ ਦੀਆਂ ਕੰਪਲੇਂਟਾਂ ਖਰਾਬ ਹੋਣ ਕਰਕੇ ਜਿਹੜੀ ਮਸ਼ੀਨ ਆ ਨਾ, ਮੰਨ ਲਓ ਕਲੱਚ ਪਲੇਟ ਫ੍ਰੀ ਹੋਊਗੀ ਦੀ, ਸਮਝ ਲਓ ਫ੍ਰੀ ਦੀ ਹੋਊਗੀ ਕਲੇਖੇ ਦੀ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।